ਤਾਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਅੱਜ ਡੀਸੀ ਦਫ਼ਤਰ ਦੇ ਬਾਹਰ ਟੈਕਸੀ ਅਤੇ ਕਮਰਸ਼ੀਅਲ ਗੱਡੀ ਡਰਾਈਵਰਾਂ ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਬਲਾ ਬਲਾ ਐਪ ਸਮੇਤ ਹੋਰ ਐਪਸ ਦੇ ਖਿਲਾਫ ਕੀਤਾ ਗਿਆ ਹੈ, ਜਿਨ੍ਹਾਂ ਨੂੰ ਡਰਾਈਵਰ ਗੈਰਕਾਨੂੰਨੀ ਤਰੀਕੇ ਦੇ ਨਾਲ ਚੱਲਣ ਦਾ ਦੋਸ਼ ਲਗਾ ਰਹੇ ਨੇ। ਇਸ ਮੌਕੇ ਤੇ ਡਰਾਈਵਰਾਂ ਦੇ ਵੱਲੋਂ ਡੀਸੀ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਤਾਂ ਪ੍ਰਦਰਸ਼ਨ ਦੌਰਾਨ ਡਰਾਈਵਰ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਕੁਝ ਐਪਸ ਅਜਿਹੀਆਂ ਚੱਲ ਰਹੀਆਂ ਨੇ, ਜਿਸ ਕਰਕੇ ਟੈਕਸੀ ਚਾਲਕਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਰਿਹਾ ਹੈ। ਉਹਨਾਂ ਦੱਸਿਆ ਕਿ ਬਲਾ ਬਲਾ ਐਪ ਕੋਲ ਨਾ ਹੀ ਕੋਈ ਪਰਮਿਟ ਹੈ ਅਤੇ ਨਾ ਹੀ ਇਹ ਕੋਈ ਟੈਕਸ ਭਰ ਰਹੇ ਨੇ, ਜਦਕਿ ਟੈਕਸੀ ਚਾਲਕ ਲਗਾਤਾਰ ਟੈਕਸ ਭਰਦੇ ਆ ਰਹੇ ਨੇ। ਦੋ ਸਾਲਾਂ ਬਾਅਦ ਗੱਡੀ ਦੀ ਫਿਟਨੈਸ ਦੇ ਲਈ ਵੀ ਫੀਸ ਅਦਾ ਕਰਦੇ ਨੇ। ਉਹਨਾਂ ਨੇ ਕਿਹਾ ਕਿ ਇਸ ਐਪ ਨੂੰ ਤੁਰੰਤ ਬੰਦ ਕਰ ਦੇਣਾ ਚਾਹੀਦਾ ਹੈ, ਡਰਾਈਵਰ ਪੱਕਾ ਧਰਨਾ ਲਗਾ ਕੇ ਬੈਠ ਜਾਣਗੇ। ਨਾਲ ਹੀ ਮੰਗ ਕੀਤੀ ਹੈ ਕਿ ਪ੍ਰਾਈਵੇਟ ਗੱਡੀਆਂ ਦੇ ਰਾਹੀਂ ਇਸ ਐਪ ਦੀ ਵਰਤੋਂ ਪੂਰੀ ਤਰ੍ਹਾਂ ਬੰਦ ਕੀਤੀ ਜਾਵੇ। ਇਸ ਮੌਕੇ ਤੇ ਯੂਨੀਅਨ ਦੇ ਪ੍ਰਧਾਨ ਜਸਵੰਤ ਸਿੰਘ ਨੇ ਕਿਹਾ ਕਿ ਪਹਿਲਾਂ ਹੀ ਪੰਜ ਤਰੀਕ ਨੂੰ ਇਸ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਜਾ ਚੁੱਕਿਆ ਹੈ। ਦੋਸ਼ ਲਗਾਇਆ ਕਿ ਕਮਰਸ਼ੀਅਲ ਗੱਡੀਆਂ ਤੋਂ ਯਾਤਰੀ ਉਤਰ ਕੇ ਪ੍ਰਾਈਵੇਟ ਗੱਡੀ ਚਾਲਕ ਇਸ ਐਪ ਰਾਹੀਂ ਸਵਾਰੀਆਂ ਚੁੱਕ ਰਹੇ ਨੇ। ਤਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਅਸੀਂ ਆਪਣੀਆਂ ਗੱਡੀਆਂ ਦੀਆਂ ਚਾਬੀਆਂ ਡੀਸੀ ਨੂੰ ਸੌਂਪਣ ਆਏ ਨੇ, ਕਿਉਂਕਿ ਜੇਕਰ ਕੰਮ ਹੀ ਨਾ ਰਿਹਾ ਤਾਂ ਉਹ ਗੱਡੀਆਂ ਕਿਵੇਂ ਚਲਾਉਣਗੇ।
ਲਾਲ ਸ਼ਰਮਾ।
ਕਿਹੜੀ ਜਥੇਬੰਦੀ?
ਪਹਿਲਾਂ ਆਪਣੇ ਧੰਨਵਾਦ ਕਰਦਾ ਸਾਰੇ ਡਰਾਈਵਰ ਵੀਰਾਂ ਦਾ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ।
ਅੱਛਾ ਜੀ।
ਕਿਸ ਲਈ ਆਏ ਹੋ ਅੱਜ?
ਇਹ ਅਸੀਂ ਇਸ ਲਈ ਆਏ ਜੀ, ਕੁਝ ਐਪਾਂ ਚੱਲ ਰਹੀਆਂ ਜਿਨ੍ਹਾਂ ਕਰਕੇ ਸਾਡੀ ਟੈਕਸੀ ਲਾਈਨ ਖਤਮ ਖਤਮ ਹੋਈ ਜਾ ਰਹੀ ਹੈ। ਬਲਾ ਵਾਲਾ ਇੱਕ ਐਪ ਹੈ ਜੋ ਕਿ ਕੋਈ ਉਹਦੇ ਕੋਲ ਇਲੀਗਲੀ ਨਾ ਕੋਈ ਉਹਦੇ ਕੋਲ ਪਰਮਿਟ, ਨਾ ਕੋਈ ਕੁਛ। ਅਸੀਂ ਟੈਕਸ ਦੇ ਰਹੇ ਗਵਰਨਮੈਂਟ ਨੂੰ, ਪਰਮਿਟ ਰੀਨਿਊ ਕਰਾ ਰਹੇ ਹਾਂ, ਫਿਰ ਪੈਸਾ ਦੇ ਰਹੇ ਹਾਂ, ਦੋ ਸਾਲ ਬਾਅਦ ਫਿਟਨੈਸ ਦੇ ਪੈਸੇ ਦੇ ਰਹੇ ਹਾਂ, ਪੰਜ ਸਾਲ ਬਾਅਦ ਫਿਰ ਟੈਕਸ ਦੇ ਰਹੇ ਹਾਂ। ਅਸੀਂ ਤਾਂ ਪਾਗਲ ਹੋ ਗਏ ਜੀ। ਅਸੀਂ ਇੱਕ ਕੇਂਦਰ ਸਰਕਾਰ ਨੂੰ ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੇ ਬਲਾ ਬਲਾ ਐਪ ਨਿੱਜੀ ਪ੍ਰੋਪਰ ਤਰੀਕੇ ਤੇ ਪਲੇ ਸਟੋਰ ਤੋਂ ਖਤਮ ਨਾ ਨਾ ਕੀਤੀ, ਇਹ ਸਾਡਾ ਧਰਨਾ ਪੱਕਾ ਚੱਲੇਗਾ, ਅਸੀਂ ਨਹੀਂ ਪਿੱਛੇ ਹਟਾਂਗੇ। ਔਰ ਜਿਹੜੀ ਪ੍ਰਾਈਵੇਟ ਗੱਡੀਆਂ ਟੈਕਸੀ ਯੂਜ਼ ਕਰ ਰਹੇ ਨੇ, ਉਹ ਪ੍ਰੋਪਰ ਤਰੀਕੇ ਨਾਲ ਬੰਦ ਹੋਣੀ ਚਾਹੀਦੀਆਂ।
ਪਹਿਲਾਂ ਕੋਈ ਮੰਗ ਪੱਤਰ ਦਿੱਤਾ ਕਦੇ?
ਪਹਿਲਾਂ ਦਿੱਤਾ ਜੀ, ਬਾਪੂ ਜੀ ਦੇ ਕੇ ਗਏ ਨੇ।
ਪੰਜ ਪੰਜ ਤਰੀਕ ਨੂੰ ਮੰਗ ਪੱਤਰ ਦੇ ਕੇ ਗਏ।
ਕੀ ਨਾਮ ਆ ਬਾਪੂ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਮੈਂ ਪ੍ਰੈਜ਼ੀਡੈਂਟ ਆਲ ਸਟੇਟ ਹੈਲਪਲਾਈਨ।
ਕੀ ਨਾਮ ਜੀ?
ਤੇ ਪਹਿਲਾਂ ਤਾਂ ਜੀ ਧੰਨਵਾਦ ਸਾਡੇ ਪੱਤਰਕਾਰ ਭਾਈਚਾਰੇ ਦਾ, ਜਿਹੜੀ ਸਾਡੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚਦੀ ਕਰਦਾ। ਸੋ ਪਹਿਲਾਂ ਪੰਜ ਤਰੀਕ ਨੂੰ ਮੰਗ ਪੱਤਰ ਦੇ ਕੇ ਗਏ ਜੀ ਡੀਸੀ ਸਾਹਿਬ ਨੂੰ ਕਿ ਜਿਹੜੀ ਪ੍ਰਾਈਵੇਟ ਗੱਡੀ ਚੱਲ ਰਹੀ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਸਾਡੇ ਸ਼ਹਿਰ ਦੇ ਵਿੱਚ, ਅਸੀਂ ਪੰਜਾਬ ਦੀ ਗੱਲ ਤਾਂ ਬਾਅਦ ਚੋਂ ਕਰਾਂਗੇ, ਪਹਿਲਾਂ ਸ਼ਹਿਰ ਦੀ ਕਰਦੇ ਹਾਂ ਕਿ ਜਿੰਨੀ ਵੀ ਐਂਬੂਲੈਂਸ ਚੱਲ ਰਹੀ ਆ ਜੁਗਾੜੂ, ਉਹ ਤੇ ਕਾਰਵਾਈ ਹੋਣੀ ਚਾਹੀਦੀ ਆ। ਆ ਫੱਟੇ ਲਾ ਲਾ ਕੇ ਹਸਪੀਟਲਾਂ ਦੇ ਬਾਹਰ ਪ੍ਰਾਈਵੇਟ ਗੱਡੀਆਂ 'ਚ ਢੋਏ ਜਾਂਦੇ ਨੇ ਮਰੀਜ਼। ਜੇ ਸਾਡੀ ਕਮਰਸ਼ੀਅਲ ਗੱਡੀ ਉੱਥੋਂ ਪਿਕਅਪ ਕਰਨ ਜਾਂਦੀ ਆ, ਸਾਡੀ ਕਮਰਸ਼ੀਅਲ ਗੱਡੀ 'ਚੋਂ ਸਵਾਰੀ ਤਾਰ ਕੇ ਉਹ ਪ੍ਰਾਈਵੇਟ ਗੱਡੀ 'ਚ ਲੈ ਕੇ ਜਾ ਰਹੇ ਆ, ਬਹੁਤ ਧੱਕਾ ਹੋ ਰਿਹਾ। ਅਸੀਂ ਚਾਹੁੰਦੇ ਆ ਵੀ ਉਹਨਾਂ ਚੀਜ਼ਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਸੋ ਡੀਸੀ ਸਾਹਿਬ ਤੋਂ ਮੰਗ ਕਰਦੇ ਆ ਵੀ ਨਹੀਂ ਤਾਂ ਅੱਜ ਤਾਂ ਲਾਮ ਲਸ਼ਕਰ ਲੈ ਕੇ ਹੀ ਆਏ ਜੀ, ਆ ਸਾਰਾ ਕੁਝ ਇਹਨਾਂ ਨੂੰ ਸੌਂਪ ਦੇਣਾ ਵਾ।
ਕਿੰਨੇ ਕੁ ਜਿਹੜੇ ਡਰਾਈਵਰ ਵੀਰ ਆਏ ਨੇ, ਕਿ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਾਂ ਪੂਰੇ ਪੰਜਾਬ ਭਰ ਤੋਂ ਜਾਂ ਇਕੱਲੇ ਲੁਧਿਆਣੇ?
ਕੱਲਾ ਫਿਲਹਾਲ ਹਜੇ ਲੁਧਿਆਣੇ ਨੂੰ ਹੀ ਆਵਾਜ਼ ਮਾਰੀ ਆ ਜੀ। ਆਉਣ ਵਾਲੇ ਟਾਈਮ ਦੇ ਵਿੱਚ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਪੂਰਾ ਪੰਜਾਬ ਹੀ ਇਕੱਠਾ ਕਰਾਂਗੇ, ਪੂਰਾ ਪੰਜਾਬ ਕੀ ਹਿੰਦੁਸਤਾਨ ਹੀ ਇਕੱਠਾ ਕਰਾਂਗੇ, ਕਿਉਂਕਿ ਇੱਕ ਪ੍ਰਾਈਵੇਟ ਗੱਡੀ ਨੂੰ ਤਿੰਨ ਹਜ਼ਾਰ ਦਾ ਪਾਸ ਇਹਨਾਂ ਨੇ ਦੇ ਦਿੱਤਾ ਜੀ। ਪ੍ਰਾਈਵੇਟ ਗੱਡੀ ਕੰਮ ਕਰ ਰਹੀ ਹੈ ਤੇ ਸਾਡੀ ਜਿਹੜੀ ਟੈਕਸੀ ਗੱਡੀ ਹੈ ਉਹਨੂੰ ਕੈਟਾਗਰੀ ਚੋਂ ਬਾਹਰ ਕਰ ਦਿੱਤਾ ਗਿਆ, ਕਿਉਂਕਿ ਸਭ ਤੋਂ ਵੱਧ ਟੈਕਸ ਵੀ ਅਸੀਂ ਦੇ ਰਹੇ ਹਾਂ। ਸੋ ਇਸ ਕਰਕੇ ਕਈ ਵੀਰ ਐਨ ਆਰ ਆਈ ਵੀਰ ਸਾਡੇ ਬਾਹਰੋਂ ਆਉਂਦੇ ਨੇ, ਉਹ ਵੀ ਆ ਕੇ ਪ੍ਰਾਈਵੇਟ ਗੱਡੀ ਹਾਇਰ ਕਰਦੇ ਨੇ। ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਤੁਸੀਂ ਉਹਦੇ 'ਚ ਸੇਫ ਨਹੀਂ ਹੈਗੇ, ਇਹਦੇ 'ਚ ਬੀਮਾ ਕਵਰ ਨਹੀਂ ਹੈਗਾ ਪ੍ਰਾਈਵੇਟ ਗੱਡੀ।
ਨਹੀਂ, ਇਹਦੇ ਇਹਦੇ ਵਾਸਤੇ ਡੀਸੀ ਸਾਹਿਬ ਨਾਲ ਤੁਹਾਡੀ ਕੋਈ ਮੀਟਿੰਗ ਹੋਈ ਸੀ, ਕੋਈ ਗੱਲਬਾਤ ਹੋਈ ਸੀ, ਕੋਈ ਵਿਚਾਰ ਵਟਾਂਦਰਾ?
ਪਹਿਲਾਂ ਮੰਗ ਪੱਤਰ ਪੰਜ ਤਰੀਕ ਨੂੰ ਦਿੱਤਾ ਗਿਆ ਜੀ।
ਠੀਕ ਹੈ ਜੀ।
ਪੰਜ ਤਰੀਕ ਤੋਂ ਤੁਸੀਂ ਅੱਜ ਦੇਖ ਲਓ ਕਿੰਨੇ ਦਿਨ ਹੋ ਗਏ, ਕੋਈ ਕਾਰਵਾਈ ਨਹੀਂ। ਡੀਸੀ ਸਾਹਿਬ ਸੁੱਤੇ ਪਏ ਨੇ ਆਪਣੇ ਰੂਮ 'ਚ।
ਮੈਂ ਹੁਣ ਪੱਕਾ ਧਰਨਾ ਤੇ ਉਹਨਾਂ ਵਾਸਤੇ?
ਹੁਣ ਤਾਂ ਪੱਕਾ ਕਰ
ਬਿਲਕੁਲ ਜੀ, ਅੱਜ ਦਰੀਆਂ ਨਾਲ ਲੈ ਕੇ ਆਏ ਆ ਜੀ, ਅੱਜ ਇੱਥੇ ਹੀ ਬੈਠਾਂਗੇ। ਜੇ ਕੋਈ ਨਾ ਕੋਈ ਆਸ਼ਵਾਸਨ ਮਿਲਦਾ ਵਾ ਫਿਰ ਧਰਨਾ ਚੁੱਕਾਂਗੇ, ਨਹੀਂ ਤਾਂ ਹੋਰ ਵੱਡੀ ਤਾਦਾਦ ਦੇ ਵਿੱਚ ਆਪਣੇ ਭਰਾਵਾਂ ਨੂੰ ਸੱਦਾ ਦੇਵਾਂਗੇ ਤੇ ਇੱਥੇ ਕਚਹਿਰੀਆਂ ਦੇ ਵਿੱਚ ਧਰਨਾ ਲਾਵਾਂਗੇ।
ਆ ਜਿਹੜੀਆਂ ਚਾਬੀਆਂ ਗਲ 'ਚ ਪਾਈਆਂ ਨੇ,
ਅੱਜ ਇਹ ਚਾਬੀਆਂ ਡੀਸੀ ਸਾਹਿਬ ਨੂੰ ਹੀ ਦੇਣ ਆਏ ਜੀ ਵੀ ਸਾਡੇ ਕੋਲ ਕੰਮ ਕਰਦਾ ਰਿਹਾ ਨਹੀਂ ਤੇ ਹੁਣ ਗੱਡੀਆਂ ਤੁਸੀਂ ਸੰਭਾਲ ਲਓ। ਇਸ ਤੋਂ ਬਾਅਦ ਤਾਂ ਅਸੀਂ ਹੁਣ ਕੁਝ ਕਰ ਨਹੀਂ ਸਕਦੇ ਜੀ, ਕਿਉਂਕਿ ਪਾਵਰ ਸਾਰੀ ਡੀਸੀ ਸਾਹਿਬ ਕੋਲੇ ਆ, ਸਾਡੇ ਤਾਂ ਕੋਲੇ ਪਾਵਰ ਕੋਈ ਨਹੀਂ। ਅਸੀਂ ਤਾਂ ਸਰਕਾਰ ਨੂੰ ਟੈਕਸ ਦੇ ਸਕਦੇ ਆ। ਕੋਈ ਵੀ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਜੇ ਤੁਹਾਡਾ ਟੈਕਸ ਨਹੀਂ ਹੈਗਾ ਤੇ ਤੁਹਾਡਾ ਪੋਲਿਊਸ਼ਨ ਨਹੀਂ ਹੈਗਾ ਤਾਂ ਤੁਹਾਡਾ ਟੈਕਸ ਕਿਸੇ ਸਟੇਟ ਦਾ ਕੱਟ ਨਹੀਂ ਹੁੰਦਾ। ਆਪਣੇ ਵੱਲੋਂ ਕਾਨੂੰਨ ਸਰਕਾਰ ਸਖਤ ਕਰੀ ਜਾਂਦੀ ਆ ਤੇ ਜਿਹੜੇ ਇਹ ਪ੍ਰਾਈਵੇਟ ਗੱਡੀਆਂ 'ਚ ਢੋਆ ਢਵਾਈ ਹੋ ਰਹੀ ਆ, ਚਾਹੇ ਬਲਾ ਬਲਾ ਵਾ, ਚਾਹੇ ਸੀਕੋ ਐਪ ਆ, ਕੋਈ ਰੀਕੋ ਐਪ ਆ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਵਿਹਲੇ ਬੈਠੇ ਆ। ਅਸੀਂ ਚਾਹੁੰਦੇ ਆ ਵੀ ਸਾਡੇ ਡੀਸੀ ਸਾਹਿਬ ਨੂੰ ਮੰਗ ਪੱਤਰ ਇਸੇ ਕਰਕੇ ਦਿੱਤਾ ਸੀ ਵੀ ਇਹ ਚੀਜ਼ਾਂ ਜਿਹੜੀਆਂ ਬੰਦ ਕਰੋ।
ਕਿੰਨਾ ਕੁ ਨੁਕਸਾਨ ਜਿਹੜਾ?
ਭਾਈ ਨੁਕਸਾਨ ਦੇਖੋ ਆਦੇ ਆਹ ਗੱਡੀਆਂ, ਆਹ ਦੇਖੋ ਸਰਕਾਰੀ ਗੱਡੀ ਯੂਜ਼ ਹੋ ਰਹੀ ਹੈ ਜਿਹੜੀ
ਵਿਹਲੇ ਬੈਠੇ ਆ ਜੀ ਅਸੀਂ।
ਹਾਂਜੀ ਹਾਂਜੀ ਬੋਲੋ।
ਪੰਜਾਬ ਸਰਕਾਰ ਪੰਜਾਬ ਸਰਕਾਰ ਤੇ ਪਲੱਸ ਜਿਹੜੀ ਵੀ ਏਡੀਸੀ ਸਾਹਿਬ ਦੀ ਗੱਡੀਆਂ ਨੇ, ਇਹ ਪ੍ਰਾਈਵੇਟ ਬੰਦੇ ਨੂੰ ਠੇਕੇ ਦਿੱਤੇ ਜਾਂਦੇ ਨੇ। ਅਸੀਂ ਟੈਕਸ ਦੇ ਰਹੇ ਹਾਂ ਕਿ ਉਹ ਪੈਸੇ ਨਹੀਂ ਕਮਾ ਰਹੇ? ਟੈਂਡਰ ਭਰ ਕੇ ਪ੍ਰਾਈਵੇਟ ਗੱਡੀਆਂ ਨੂੰ ਯੂਜ਼ ਕਰਦੇ ਨੇ ਖੁਦ ਸਰਕਾਰ। ਇਹ ਵੀ ਬੰਦ ਕਰਾਵਾਂਗੇ। ਸਾਡੀ ਕਮਰਸ਼ੀਅਲ ਗੱਡੀ ਯੂਜ਼ ਕਰੋ, ਅਸੀਂ ਮਨਾ ਹੀ ਨਹੀਂ ਕਰਦੇ।
ਸਰ, ਤੁਸੀਂ ਵੀ ਕਹਿੰਦੇ ਜੇ ਜੇ ਇੱਥੋਂ ਲੁ- ਲੁਧਿਆਣਾ ਤੋਂ ਮੋਹਾਲੀ ਜਾਣਾ ਹੋਵੇ, ਤੁਸੀਂ ਵੀ ਪੰਦਰਾਂ ਸੌ, ਦੋ ਤਿੰਨ ਤਿੰਨ ਹਜ਼ਾਰ ਵੀ ਮੰਗਦੇ ਆ। ਜੇ ਬੰਦਾ ਦੋ ਸੌ ਰੁਪਏ ਜਾ ਰਿਹਾ ਹੈਗਾ, ਉਸ 'ਚ ਕੀ ਮਾੜਾ ਜੀ? ਜਾਂ ਤੁਸੀਂ ਸ਼ੇਅਰਿੰਗ ਵਾਲੀ ਟੈਕਸੀ ਚਲਾਓ,
ਭਾਜੀ ਫਿਰ ਐ ਕਰੋ ਨਾ, ਇੱਕ ਸਾਈਡ ਲਾ ਦਿਓ, ਪ੍ਰਾਈਵੇਟ ਗੱਡੀ ਕਰ ਦਿਓ, ਗੱਲ ਕਰੋ।
ਤੁਸੀਂ ਸ਼ੇਅਰਿੰਗ ਵਾਲੀ ਗੱਡੀ ਚਲਾ ਲਓ ਜੀ।
ਕਿਉਂ ਭਾਜੀ, ਅਸੀਂ ਕਿਉਂ ਚਲਾਈਏ?
ਫਿਰ ਬੰਦਾ
ਐ ਕਰੋ ਨਾ ਭਾਜੀ,
ਨਹੀਂ ਨਹੀਂ,
ਕਸਟਮਰ ਦਾ ਫਾਇਦਾ।
ਐ ਕਰੋ, ਸੁਣੋ ਭਾਜੀ, ਇੱਕ ਮਿੰਟ,
ਉਹ ਕੋਈ ਅਥਾਰਟੀ ਨਹੀਂ ਹੈਗੀ ਇਹ ਤਾਂ, ਪਰ ਪੀਬੀ ਜ਼ੀਰੋ ਇੱਕ ਦਾ ਫਾਇਦਾ ਹੀ ਕੋਈ ਨਹੀਂ ਜੀ ਫਿਰ।
ਫਿਰ ਐ ਕਰੋ ਨਾ, ਤੁਹਾਨੂੰ ਇੱਕ ਚੀਜ਼ ਦੱਸਦਾ, ਇਹਦਾ ਤੁਹਾਡਾ ਆਨਸਰ ਦੇਣਾ, ਉਹ ਵਧੀਆ ਆਨਸਰ ਗਿਆ।
ਆਪਾਂ ਜਿਹੜੇ ਸਰਕਾਰ ਨੂੰ ਟੈਕਸ ਦੇ ਰਹੇ ਹਾਂ, ਉਹ ਬੰਦ ਕਰ ਦਿੰਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਤੁਸੀਂ ਦੋ ਸੌ ਰੁਪਏ ਸਵਾਰੀ ਹੈ, ਉਹ ਇੱਕ ਮਿੰਟ, ਇੱਕ ਮਿੰਟ, ਉਹ ਉਹ ਸਵਾਰੀ ਤੁਹਾਨੂੰ ਕੀ ਪਤਾ ਜੈਨੂਅਨ ਹੈ? ਜਿਹੜੇ ਗੱਡੀਆਂ ਤੋਂ ਚਿੱਟੇ ਫੜੇ ਜਾਂਦੇ ਨੇ, ਸਪਲਾਈ ਹੋ ਰਿਹਾ ਮਾਲ, ਅਫੀਮਾਂ ਮਿਲਦੀਆਂ, ਡੋਡੇ ਮਿਲਦੇ, ਉਹ ਉਹ ਉਹਨਾਂ ਦੀ ਕਾਰਵਾਈ ਬਾਅਦ ਚੋਂ ਗੱਡੀ ਵਾਲੇ ਦੀ ਹੁੰਦੀ ਹੈ। ਬਾਈ ਜੀ, ਅਸੀਂ ਇੱਕ ਘਰੋਂ ਕਸਟਮਰ ਨੂੰ ਚੱਕਦੇ ਹਾਂ, ਤੁਸੀਂ ਕਸਟਮਰ ਹੋ, ਤੁਹਾਨੂੰ ਅਸੀਂ ਘਰੋਂ ਚੱਕਾਂ, ਸਾਨੂੰ ਤਾਂ ਪਤਾ ਨਾ ਘਰ ਇਹਦਾ ਹੀ ਹੈ। ਰੋਡ ਤੋਂ ਚੱਕ ਕੇ ਲੈ ਕੇ ਤੁਸੀਂ ਕੌਣ ਹੋ ਜੀ? ਤੁਸੀਂ ਕੌਣ ਹੋ?
ਇਲੀਗਲ ਕੰਮ ਵੀ ਬਲਾ ਬਲਾ ਕੀ ਹੋ ਰਿਹਾ।
ਕੋਈ ਇਲੀਗਲੀ ਕੰਮ ਹੁੰਦਾ ਸਰ? ਅਸੀਂ
ਲੁੱਟਾਂ ਖੋਹਾਂ ਬਹੁਤ ਹੋ ਰਹੀਆਂ।
ਆ ਜਾਓ, ਆ ਜਾਓ ਡੀਜ਼ਲ ਨੂੰ।
ਅੱਜ ਪੱਕਾ ਧਰਨਾ ਜੀ।